ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ ਪੰਦਰਾਂ ਫਰਵਰੀ ਪੰਜਾਬ ਦੇ ਮੌਸਮ ਕਰਾਂਗੇ। ਦਸ ਜ਼ਿਲ੍ਹਿਆਂ ਵਿੱਚ ਮੀਂਹ ਦਾ ਅਲਰਟ, ਹੁਣ ਗਿਆਰਾਂ ਵੱਜ ਚੁੱਕੇ ਹਨ, ਤਾਂ ਆਉਣ ਵਾਲੇ ਕੁਝ ਘੰਟੇ 'ਚ ਪੰਜਾਬ ਦਾ ਮੌਸਮ ਨੂੰ ਕਿਸ ਤਰ੍ਹਾਂ ਦੇਖਣ ਨੂੰ ਮਿਲ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਚਲੋ ਅੱਗੇ ਵੀਡੀਓ। ਹੁਣ ਤੁਸੀਂ ਪੰਦਰਾਂ ਫਰਵਰੀ ਪੰਜਾਬ ਦੇ ਗਿਆਰਾਂ ਵਜੇ ਲਾਈਵ ਸੈਟਰ ਤੇ ਦੱਸੋ, ਜਿਹੜਾ ਸਿਸਟਮ ਬਣਿਆ ਹੋਇਆ ਸੀ ਉਹ ਹੁਣ ਕਾਫੀ ਹੱਦ ਤਾਈਂ ਪੰਜਾਬ ਵਿੱਚ ਆਪ ਨੂੰ ਕ੍ਰਾਸ ਕਰਦਾ ਦੇਖਣ ਨੂੰ ਮਿਲ ਰਿਹਾ। ਇਹ ਮੱਧ ਭਾਗ ਹੋ ਗਿਆ ਆਪਣੇ ਦੁਆਬੇ ਦੇ ਹੋ ਗਿਆ ਤੇ ਮਾਲਵੇ ਦੇ ਮੱਧ ਭਾਗਾਂ ਵਿੱਚ ਆਪਾਂ ਨੂੰ ਇਸ ਵਕਤ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਮਾਲਵੇ ਦੇ ਨਿਚਲੇ ਭਾਗ ਤੇ ਮਾਝੇ ਦੇ ਆਪਣੇ ਸਰਹੱਦੀ ਭਾਗ, ਇਹਨਾਂ ਵਿੱਚ ਧੁੱਪ ਦੇਖਣ ਨੂੰ ਮਿਲ ਰਹੀ ਹੈ। ਆਉਣ ਵਾਲੇ ਘੰਟੇ 'ਚ ਆਪਣੇ ਪੰਜਾਬ ਦਾ ਮੌਸਮ ਵੀ ਸਾਫ਼ ਹੋ ਜਾਊਗਾ। ਹਲਕੇ ਫੁਲਕੇ ਛਿੱਟ ਛਾਟੀ ਦੇਖਣ ਨੂੰ ਮਿਲ ਸਕਦੀ, ਕੋਈ ਭਾਰੀ ਮੀਂਹ ਦੇ ਅਲਰਟ ਨਹੀਂ ਹਨ ਆਪਾਂ ਨੂੰ। ਕਾਫੀ ਇਲਾਕੇ 'ਚ ਆਪਾਂ ਨੂੰ ਹਲਕੇ ਫੁਲਕੀ ਬੂੰਦਾਬਾਂਦੀ ਦੇਖਣ ਨੂੰ ਮਿਲੀ ਵੀ। ਆਉਣ ਵਾਲੇ ਦੋ ਤਿੰਨ ਘੰਟੇ 'ਚ ਆਪਣੇ ਮੱਧ ਭਾਗ ਤੇ ਦੁਆਬੇ ਦੇ ਮੱਧ ਭਾਗਾਂ ਵਿੱਚ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ। ਉਹ ਤੋਂ ਬਾਅਦ ਮੌਸਮ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲੂਗਾ ਤੇ ਕੱਲ੍ਹ ਨੂੰ ਮੌਸਮ ਬਿਲਕੁਲ ਸਾਫ਼ ਹੈ। ਬਾਕੀ ਅਗਰ ਮੌਸਮ ਵਿਭਾਗ ਦੀ ਰਿਪੋਰਟ ਦੇਖ ਲਈਏ, ਚੌਦਾਂ ਤਰੀਕ ਕੋਈ ਵੀ ਅਲਰਟ ਨਹੀਂ ਦੇਖਣ ਨੂੰ ਮਿਲਿਆ ਸੀ ਆਪਾਂ ਨੂੰ, ਸੌਰੀ, ਪੰਦਰਾਂ ਫਰਵਰੀ ਕੋਈ ਵੀ ਅਲਰਟ ਨਹੀਂ ਸੀਗਾ, ਪਰ ਆਪਣੇ ਉੱਨੀ ਵੀ ਨੂੰ ਇੱਕ ਸਿਸਟਮ ਆਊਗਾ ਜਿਹਦੀ ਜਾਣਕਾਰੀ ਆਪਾਂ ਨੂੰ ਆਉਣ ਵਾਲੇ ਤੁਹਾਨੂੰ ਚੰਗੀ ਤਰ੍ਹਾਂ ਦੱਸ ਦੇਵਾਂਗੇ। ਬਾਕੀ ਅੱਜ ਦੀ ਵੀਡੀਓ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਧੰਨਵਾਦ।